ਸਿੰਗਰ ਨਾ ਪੋਲਿਟਿਕਸ ਦੇ ਵਿੱਚ ਵੀ ਬੜਾ ਜਾ ਰਹੇ ਨੇ, ਕਦੀ ਆਪਣਾ ਮਨ ਨਹੀਂ ਕੀਤਾ ਵੀ ਲੀਡਰ ਲੂਡਰ ਬਣ ਕੇ ਸਤਾਈ ਦੀਆਂ ਚੋਣਾਂ ਹੀ ਲੜ ਲਈਏ?
ਨਹੀਂ, ਬਹੁਤ ਜੀ ਕਰਦਾ, ਹੁਣ ਹੀ ਬਣਾ ਦਿਓ ਜੇ ਬਣਾ ਸਕਦੇ
ਇੱਕ ਸਮਾਂ ਸੀ ਜਦੋਂ ਤੁਸੀਂ ਗੁਰਸਿੱਖ ਰਹੇ ਹੋ, ਤੁਸੀਂ ਸਭ ਤੋਂ ਵਧੀਆ ਜ਼ਿੰਦਗੀ ਆਪਣੀ ਕਿਹਨੂੰ ਮੰਨਦੇ ਹੋ?
ਜੀ।
ਆਹ ਵਾਲੀ ਜ਼ਿੰਦਗੀ ਜਾਂ ਜਿਹੜੀ ਇਸ ਤੋਂ ਪਹਿਲਾਂ ਸੀ, ਜਾਂ ਜਦੋਂ ਗੁਰਸਿੱਖ ਬਾਣੇ 'ਚ ਸੀ ਤੁਸੀਂ ਉਹ ਜ਼ਿੰਦਗੀ?
ਨਹੀਂ ਦੇਖੋ, ਜ਼ਿੰਦਗੀ ਇਹ ਵੀ ਨਹੀਂ ਮਾੜੀ, ਪਰ ਉਹਦੇ ਨਾਲ ਦੀ ਰੀਸ ਨਹੀਂ।
ਮਤਲਬ ਡਿਫਰੈਂਸ਼ੀਏਟ ਕਰੀਏ ਤਾਂ ਕਿਵੇਂ? ਮੈਡ ਸੰਧੂ ਕੀ ਹੈ, ਇਹ ਦੱਸੋ ਤੁਸੀਂ ਕੀ ਵਿਚਾਰ ਨੇ ਇਹਦੇ ਬਾਰੇ?
ਇਹਦੇ ਬਾਰੇ ਵਿਚਾਰ ਪਹਿਲਾਂ ਸਹੀ ਸੀ, ਹੁਣ ਗਲਤ ਆ। ਜੋ ਉਹਨੇ ਕਹਿਣਾ ਸੀ ਉਹਨੇ ਕਹਿ ਲਿਆ, ਜੋ ਆਪਾਂ ਕਹਿਣਾ ਸੀ ਆਪਾਂ ਕਹਿ ਲਿਆ।
ਪਰ ਤੁਹਾਨੂੰ ਅੰਕਲ ਕਿਹਾ ਤੁਹਾਨੂੰ ਬੁਰਾ ਨਹੀਂ ਲੱਗਾ?
ਨਹੀਂ, ਉਹਦਾ ਉਹਦਾ ਕਿਉਂ ਬੁਰਾ ਲੱਗਣਾ ਹਨਾ, ਛੋਟਾ ਹੋਣਾ, ਬੱਚਾ ਹੋਣਾ ਨਾ, ਤਾਂ ਕਰਕੇ ਉਹਨੇ ਕਿਹਾ ਹੋਣਾ, ਤਾਂ ਹੀ ਉਹਨੂੰ ਸਮਝ ਨਹੀਂ ਸੀ ਵੀ ਪੰਗਾ ਨਹੀਂ ਲਈਦਾ ਖੁੰਡਾ ਨਾਲ।
ਹੂੰ। ਸਿਹਤ ਦਾ ਬੜਾ ਤੁਸੀਂ ਖਿਆਲ ਰੱਖਿਆ ਹੋਇਆ, ਹੁਣ ਵੀ ਪੂਰੇ ਫਿੱਟ ਹੋ ਤੁਸੀਂ।
ਜੀ ਹਾਂਜੀ
ਡੇ ਰੂਟੀਨ ਤੁਹਾਡੀ ਡੇ ਟੂ ਡੇ ਰੂਟੀਨ ਕੀ ਰਹਿੰਦੀ ਹੈ?
ਹਾਂਜੀ, ਰੂਟੀਨ ਸੇਮ ਹੀ ਆ ਵੀ ਬਸ ਆਪਣੇ ਆਪ ਨੂੰ ਫਿੱਟ ਰੱਖੋ, ਜਿੱਦਾਂ ਦੀ ਗੱਲ ਕਰਨੀ ਘੱਟੋ ਘੱਟ ਉਦਾਂ ਦੇ ਤੁਸੀਂ ਹੋਵੋ।
ਹੂੰ।
ਚਮਕੀਲਾ ਸਾਹਿਬ ਦਾ ਸੀਗਾ, ਦਾਰੂ ਤਾਂ ਨਾਲ ਜੱਟ ਦੇ ਮੜੀਆਂ ਤੱਕ ਜਾਊ ਨਹੀਂ।
ਕੀ ਬਾਤ ਹੈ।
ਤੇ ਹੁਣ ਇਹ ਜਿਹੜਾ ਸ਼ੌਂਕ ਹੈ, ਬੁੜੇ ਵੀ ਹੋ ਗਏ, ਕਿਤੇ ਨਾ ਕਿਤੇ ਖੁੰਡੀ ਨਾਲ ਹੀ ਐਂ ਕਰੀ ਜਾਇਆ ਕਰਾਂਗੇ। ਗੱਲ ਕੀ, ਸਿੰਗਰਾਂ ਨੇ ਲੁਕਾਉਣਾ ਹੁੰਦਾ ਵਿਆਹ।
ਹੂੰ।
I'm married, I'm not single, I'm not single.
I am married, Ki ਬਾਤ ਹੈ। ਸਿੱਧੀ ਗੱਲ ਸਿਰੇ ਤੇ ਲਾਤੀ ਤੁਸੀਂ, ਹਨਾ
ਹਾਂ ਵਾਹ, ਬਸ ਉਹਦਾ ਗੋਲ ਮੋਲ ਨਹੀਂ ਕਰਨਾ।
ਜੀ? ਬੜੀ
ਗੱਬਰ ਸਿੰਘ ਵਾਂਗੂ ਪੂਰਾ ਖੌਫ ਹੋਵੇ, ਲੋਕ ਕੋਈ ਨਾ ਇਦਾਂ ਦਾ ਤੁਹਾਨੂੰ ਮਿਲ ਜਵੇ ਨਾ, ਤੇ ਫਿਰ ਜੇ ਨਿਆਣੇ ਰੋਣ ਦਾ ਉਹਨਾਂ ਨੂੰ ਮਾਮਾ ਕਹਿਣ ਆ ਗਿਆ ਗੱਬਰ ਸਿੰਘ ਨਾ, ਜਿੱਦਾਂ ਕਹਿੰਦੇ
ਹੂੰ ਗੱਬਰ ਸਿੰਘ ਦੀ KS Makhan ਆ ਗਿਆ, ਸੋ ਜਾਓ ਤੁਸੀਂ, ਕੁਛ ਏਦਾਂ ਦਾ ਕਰੈਕਟਰ।
ਨਾ ਨਹੀਂ ਨਾ ਕੋਈ ਫਿਲਮ 'ਚ ਨਾਂ ਤਾਂ ਮਿਲੂਗਾ ਹੀ।
ਬੱਚੇ ਕੀ ਕਰਦੇ ਨੇ, ਕਿਵੇਂ ਦਾ ਫਿਊਚਰ ਹੈ ਦੇਖਦੇ ਹੋ ਉਹਨਾਂ ਦਾ?
ਹਾਂਜੀ, ਉਹ ਸਟੱਡੀ ਕਰਦੇ ਆ ਜੀ, ਛੋਟੇ ਆ, ਤੇ ਗਾਂਹ ਦੇਖੋ ਉਹਨਾਂ ਦੀ ਕਿਸਮਤ ਉਹਨਾਂ ਨਾਲ।
ਹੂੰ। ਹੈ ਕਿਸੇ ਬੱਚੇ ਦੀ ਰੁਚੀ ਸਿੰਗਿੰਗ ਦੇ ਵਿੱਚ?
ਨਹੀਂ, ਸਿੰਗਿੰਗ ਵੱਲ ਨਹੀਂ, ਸਪੋਰਟਸ ਵੱਲ ਆ।
ਹੂੰ
ਉਹ ਰੈਸਲਿੰਗ ਵਿੱਚ ਬੇਟੇ ਨੂੰ ਕੀਤਾ ਹੈਗਾ, ਤੇ ਛੋਟਾ ਵੀ ਹੁਣ ਉਧਰ ਨੂੰ ਝੁਕਾਅ ਹੋਇਆ, ਕਿਉਂਕਿ ਜਦੋਂ ਵੱਡੇ ਨੇ ਉੱਥੇ ਕੈਨੇਡਾ ਦੋ ਹਜ਼ਾਰ ਤੇਈ ਚ ਮੈਡਲ ਗੋਲਡ ਲਿਆ ਹੈਵੀ ਵੇਟ 'ਚ, ਰੈਸਲਿੰਗ 'ਚ।
ਹੂੰ ਹੂੰ ਸਤਿ ਸ਼੍ਰੀ ਅਕਾਲ, ਸੁਰਖਾਬ ਮੀਡੀਆ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਤੁਹਾਨੂੰ ਮਿਲਵਾਵਾਂਗੇ ਇੱਕ ਅਜਿਹੀ ਹਸਤੀ ਦੇ ਨਾਲ ਜਿਹਦੇ ਗਾਣੇ ਜਿਹੜੇ ਨੇ ਉਹ ਹਰ ਇੱਕ ਵਿਆਹ ਸ਼ਾਦੀ, ਹਰ ਇੱਕ ਫੰਕਸ਼ਨ ਦੇ ਉੱਤੇ ਵੱਜਦੇ ਨੇ, ਤੇ ਰਿਨਾਊਂਡ ਸਿੰਗਰ KS Makhan ਅੱਜ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸੋ ਨਵਾਂ ਇੱਕ ਟਰੈਕ ਵੀ ਜਿਹੜਾ ਲੈ ਕੇ ਆ ਰਹੇ ਨੇ, ਉਹਦੇ ਬਾਰੇ ਵੀ ਜਿਹੜੀ ਹੈ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਮੱਖਣ ਬਾਈ, ਸਤਿ ਸ਼੍ਰੀ ਅਕਾਲ,
ਹਾਂਜੀ, ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਕੀ ਹਾਲ ਚਾਲ?
ਹਾਂ, ਬਹੁਤ ਚੰਗਾ ਜੀ, ਹਾਂਜੀ ਬਹੁਤ ਚੰਗਾ।
ਠੀਕ ਠਾਕ ਹੋ? ਪ੍ਰੈਸ ਕਲੱਬ ਕਿਵੇਂ ਆਉਣੇ ਹੋਏ ਅੱਜ?
ਅੱਜ ਮੇਰਾ ਨਵਾਂ ਗੀਤ ਐਕਚੁਅਲੀ ਈਪੀ ਰਿਲੀਜ਼ ਹੋਈ ਆ, ਤੇ ਉਹਦਾ ਮੇਨ ਗੀਤ ਜਿਹੜਾ ਹੈਗਾ ਕਲੈਬ ਆ ਮੀਕਾ ਸਿੰਘ ਨਾਲ, ਧੱਕ ਪਾ ਦਿਆਂਗੇ, ਉਹਦੇ ਸੰਬੰਧ ਚ ਅੱਜ ਪ੍ਰੈਸ ਦੇ ਵਿੱਚ ਪਹੁੰਚੇ ਆਪਾਂ, ਤੇ ਸੋ ਇਸ ਕਰਕੇ ਇਹੀ ਸੀਗਾ ਮੇਨ ਮਕਸਦ।
ਤੇ ਮੈਂ ਚਾਹੂੰਗੀ ਕਿ ਇਹ ਗਾਣੇ ਦੀਆਂ ਦੋ ਕੁ ਲਾਈਨਾਂ ਜਿਹੜੀਆਂ ਸਭ ਤੋਂ ਪਹਿਲਾਂ ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਤੁਸੀਂ ਸੁਣਾ ਦਿਓ,
ਇਹਦੀ ਹੁੱਕ ਲਾਈਨ ਸੁਣਾ ਦਿਆਂ।
ਸੁਣਾ ਦਿਓ ਤੁਸੀਂ ਜੋ ਤੁਹਾਡਾ ਦਿਲ ਕਰਦਾ।
ਹਉ ਸ਼ੇਰਾਂ ਦੇ ਕੋਲ ਨਾ ਆਵੀਂ, ਐਵੇਂ ਨਾ ਬੈਰ ਵਧਾਵੀਂ, ਤੇਰੇ ਨਾਲ ਮਾੜੀ ਹੋ ਜੂ, ਐਵੇਂ ਨਾ ਰਗੜਿਆ ਜਾਵੀਂ। ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ ਪਾ ਦਿਆਂਗੇ, ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ।
ਕਿਆ ਬਾਤ ਹੈ! ਫਿਰ ਉਹੀ ਉਹ ਸਟਾਈਲ, ਹੁਣ ਵੀ ਮੈਂ ਗਾਣਾ ਸੁਣ ਰਹੀ ਹਾਂ ਤਾਂ ਮੈਨੂੰ ਤੁਹਾਡਾ ਉਹ ਗਾਣਾ ਯਾਦ ਆ ਰਿਹਾ, ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ, ਹਨਾ? ਵੀ ਹਾਂ, ਡੋਲਿਆਂ 'ਚ ਜਾਨ, ਉਹੀ ਗਾਣਾ ਬਿਲਕੁਲ ਯਾਦ ਆ ਰਿਹਾ।
ਡੋਲਿਆਂ 'ਚ ਜਾਨ ਚਾਹੀਦੀ।
ਤਾਂ ਜਦੋਂ ਤੁਸੀਂ ਇਹ ਵਾਲਾ ਗਾਣਾ ਕੀਤਾ, ਹਨਾ, ਖਾਸ ਇਸ ਗਾਣੇ ਦੇ ਵਿੱਚ ਕੀ ਤੁਸੀਂ ਲੈ ਕੇ ਆ ਰਹੇ ਹੋ? ਇਹ ਗਾਣਾ ਜਿਹੜਾ ਕਿਹੜੀ ਕੰਪਨੀ ਵੱਲੋਂ ਆ ਰਿਹਾ, ਕੀ ਕੁਝ ਖਾਸ ਹੈ?
ਹਾਂਜੀ, ਇਹ ਹੌਟ ਸ਼ਾਟ ਕੰਪਨੀ ਆ, ਆਪਣੇ ਜਲੰਧਰ ਬੇਸਡ ਕੰਪਨੀ ਹੈਗੀ ਤੇ ਇਹਨਾਂ ਨੇ ਕਾਫੀ ਵਧੀਆ ਵਧੀਆ ਆਰਟਿਸਟ ਰਿਲੀਜ਼ ਕੀਤੇ। ਮੇਰੇ ਵੀ ਪਹਿਲਾਂ ਦੋ ਗੀਤ ਰਿਲੀਜ਼ ਕੀਤੇ, ਰਮਨ ਕੁਮਾਰ ਰੰਮੀ ਜੀ, ਤੇ ਆਪਣਾ ਇਹ ਸਬੱਬ ਬਣ ਗਿਆ ਮੀਕਾ ਸਿੰਘ ਨਾਲ ਕਲੈਬ।
ਹੂੰ
ਆਲਰੇਡੀ ਮੈਂ ਪਹਿਲਾਂ ਸੀ ਕਰ ਚੁੱਕੇ ਸੀ, ਫਿਰ ਭਾਜੀ ਹੁਣੀ ਵੀ ਇੰਟਰਸਟਡ ਸੀਗੇ। ਕੰਪਨੀ ਵਾਲੇ ਚਾਹੁੰਦੇ ਹੀ ਹੁੰਦੇ ਆ ਵੀ ਸਾਡੇ ਕੋਲ ਐਡਾ ਵੱਡਾ ਸਟਾਰ ਆਰਟਿਸਟ ਆਵੇ, ਤੇ ਸਾਡਾ ਪਿਆਰ ਬਹੁਤ ਹੈ ਭਰਾਵਾਂ ਵਾਲਾ।
ਹੂੰ
ਸੋ ਆਪਾਂ ਇਸ ਹੌਟ ਸ਼ਾਟ ਰਾਹੀਂ ਇਹ ਰਿਲੀਜ਼ ਹੋਇਆ। ਲੱਖਾ ਸਰਾਂ ਇਹਦਾ ਰਾਈਟਰ ਆ ਜੀ ਤੇ ਟਰਬਨਸ ਬੀਟ ਇਹਦਾ ਮਿਊਜ਼ਿਕ ਹੈਗਾ।
ਹੂੰ
ਜੁਗ ਮੁੰਡਾ, ਉਹਨੇ ਆਪਣਾ ਬਹੁਤ ਹੋਰ ਵੀ ਵੱਡੇ ਗੀਤ ਕੀਤੇ ਆ ਬੜੇ ਆਰਟਿਸਟਾਂ ਦੇ, ਪਰ ਮੀਕਾ ਸਿੰਘ ਦੇ ਵੀ ਪਹਿਲਾਂ ਗੀਤ ਕੀਤੇ ਸੀ ਤੇ ਮੈਂ ਉਹਨਾਂ ਨੂੰ ਉੱਥੇ ਹੀ ਮਿਲਿਆ ਸੀ ਸ਼ੂਟ ਤੇ, ਤੇ ਆਪਾਂ ਵੀ ਉਹਨੇ ਇਹਦਾ ਇਹਨੂੰ ਡਾਇਰੈਕਟ ਕੀਤਾ ਹੈਗਾ।
ਹੂੰ ਤੇ ਤੇ ਕਿਵੇਂ ਲੱਗਾ ਤੁਹਾਨੂੰ ਮਤਲਬ ਮੀਕੇ ਸਿੰਘ ਹੋਣਾ ਨਾਲ ਕੰਮ ਕਰਕੇ?
ਬਹੁਤ ਵਧੀਆ ਆਈ ਜੀ, ਜਿੱਦਾਂ ਆਪਾਂ ਬੈਠੇ ਆ ਜੀ ਇੱਥੇ ਤੇ ਉਦਾਂ ਹੀ ਉੱਥੇ ਬੜਾ ਖੁੱਲਾ ਡੁੱਲਾ ਮਾਹੌਲ ਆ। ਮੀਕੇ ਦਾ ਸੁਭਾਅ ਵੀ ਬੜਾ ਖੁੱਲਾ ਡੁੱਲਾ।
ਅੱਛਾ, ਯਾਰ ਬੇਲੀ ਜਦੋਂ ਇਕੱਠੇ ਬਹਿੰਦੇ ਆ ਨਾ ਤਾਂ ਪੁਰਾਣੀਆਂ ਗੱਲਾਂ ਬਾਤਾਂ, ਪੁਰਾਣੀਆਂ ਕੰਟਰੋਵਰਸੀਜ਼ ਬੜੀਆਂ ਛੇੜਦੇ।
ਹਾਂਜੀ,
ਮੀਕੇ ਭਾਈ ਨੂੰ ਕਿਹੜੀ ਗੱਲ ਪੁੱਛੀ ਤੁਸੀਂ?
ਨਹੀਂ, ਮੈਂ ਉਹ ਇੱਕ ਰਾਖੀ ਸਾਂਭਤ ਵਾਲੀ ਪੁੱਛ ਲਈ ਸੀ ਤੇ ਉਹੀ ਪੁੱਛਣੀ ਸੀ, ਉਹ ਪੁੱਛੀ। ਆਪਾਂ ਸ਼ੁਗਲ ਮੇਲਾ ਕਰਨਾ ਹੀ ਹੁੰਦਾ, ਜਿੱਦਾਂ ਕੁੜੀਆਂ ਇਕੱਠੀਆਂ ਹੋ ਕੇ ਗੱਲਾਂ ਕਰਦੀਆਂ, ਇਦਾਂ ਮੁੰਡੇ ਵੀ ਇਕੱਠੇ ਹੋ ਕੇ ਗੱਲਾਂ ਕਰਦੇ, ਤੇ ਅਸੀਂ ਵੀ ਕੀਤੀਆਂ।
ਹੂੰ ਹੂੰ ਤੇ ਰਾਖੀ ਦੀ ਗੱਲ ਤੇ ਵੀ ਮੀਕੇ ਭਾਈ ਉਹਨਾਂ ਦਾ ਜਵਾਬ ਕੀ ਸੀ?
ਤੇ ਉਹ ਬਸ ਹੱਸ ਕੇ ਟਾਲ ਦਿੱਤਾ ਉਹਨੇ।
ਹੂੰ
ਮੈਂ ਪੁੱਛਿਆ ਸੀ ਵੀ ਜਾਣੀ ਕਿ ਤੁਸੀਂ ਮੈਨੂੰ ਕੁਐਸਚਨ ਕੀਤਾ ਤੇ ਮੈਂ ਉਹ ਗੱਲ ਪੁੱਛੀ ਸੀ।
ਹੂੰ
ਮੈਂ ਤਾਂ ਇੱਦਾਂ ਪੁੱਛਿਆ, ਮੈਂ ਕਿ ਰਾਖੀ ਕਿੱਥੇ ਕੁ ਰਹਿੰਦੀ ਆ?
<laughs> ਹੁਣ ਤਾਂ ਰਾਖੀ ਸੋਸ਼ਲ ਮੀਡੀਆ ਤੇ ਦਿਖਦੀ ਹੈ। ਅੱਛਾ, ਹੋਰ?
ਹਾਂ, ਨਹੀਂ, ਉਹ ਵੀ ਬਹੁਤ ਵੱਡੀ ਸਟਾਰ ਆ, ਗੁੱਡ ਲੱਕ ਉਹਦੇ ਲਈ ਵੀ।
ਹੂੰ
ਪਰ ਉਹ ਤੁਸੀਂ ਪੁੱਛ ਲਿਆ ਤਾਂ ਮੈਂ ਦੱਸਦਾ।
ਕਲੈਬ ਦੇ ਲਈ ਹੋਰ ਕਿਹੜੇ ਸਿੰਗਰ ਦੇ ਨਾਲ ਕੋਈ ਟਰੈਕ ਵਗੈਰਾ ਤਿਆਰ ਕੀਤਾ ਹੁਣ ਤੁਸੀਂ?
ਹਾਂਜੀ, ਮੈਂ ਜੈਜੀ ਬਾਈ ਨਾਲ ਮੇਰਾ ਹੋਇਆ ਪਿਆ ਆ Song ਤੇ ਉਹਦਾ ਵੀਡੀਓ ਹੁਣ ਸੂਨ ਕਰਾਂਗੇ।
ਹੂੰ ਤੇ ਉਹ ਜਿਹੜਾ ਗਾਣਾ ਹੈ, ਉਹ ਵੀ ਕੁਛ ਏਦਾਂ ਦਾ ਹੀ ਰਹੂਗਾ ਪੂਰਾ ਜਾਂ ਕੁਛ?
ਬਸ ਮੇਰਾ ਇਹੀ ਖੁੱਲੇ ਡੁੱਲੇ ਸੁਭਾਅ ਦੇ ਪੰਜਾਬ ਬਈ ਗੀਤਾਂ 'ਚੋਂ ਪੰਜਾਬ ਹੀ ਝਲਕਣਾ।
ਹੂੰ ਅੱਛਾ, ਇੱਕ ਤੁਹਾਡਾ ਗਾਣਾ ਆਇਆ ਸੀ ਵੀ ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਰੱਬ ਨੇ ਦਿੱਤੇ ਜੇ ਚਮਕਾ ਫਿਰ ਤੈਨੂੰ ਦੱਸਾਂਗੇ।
ਹਾਂਜੀ,
ਅੱਛਾ, ਕਿਹਨੂੰ ਕਿਹਨੂੰ ਦੱਸਣਾ ਹੁਣ ਇਹ ਦੱਸੋ ਪਹਿਲਾਂ।
ਨਹੀਂ, ਹੁਣ ਮੈਂ ਕਹਿੰਦਾ ਵੀ ਜਿਹਨੂੰ ਦੱਸਣਾ ਸੀ ਉਹਨੂੰ ਪਤਾ ਲੱਗਾ ਮੀਕਾ ਸਿੰਘ ਨਾਲ ਗੀਤ ਆ ਗਿਆ ਐਡੇ ਵੱਡੇ ਸਟਾਰ ਨਾਲ।
ਹੂੰ, ਕਿਆ ਬਾਤ,
ਇਹ ਸਟਾਰ ਹੁਣ ਤਾਂ ਧੁੰਦਲੇ ਨਹੀਂ, ਹੁਣ ਤਾਂ ਚਮਕਦੇ, ਉਦਾਂ ਹੁਣ ਰੋਈ ਜਾਈਏ ਕੋਈ ਚੱਕਰ ਨਹੀਂ, ਹਨਾ।
ਚਮਕਦੇ ਆ। ਹੂੰ। ਅੱਛਾ ਬਾਈ, ਇਹ ਦੇਖਿਆ ਗਿਆ ਵੀ ਪੋਲੀਟੀਸ਼ੀਅਨਸ ਜਿਹੜੇ ਨੇ, ਸਿੰਗਰ ਨਾ ਪੋਲੀਟਿਕਸ ਦੇ ਵਿੱਚ ਵੀ ਬੜਾ ਜਾ ਰਹੇ ਨੇ, ਕਦੀ ਆਪਣਾ ਮਨ ਨਹੀਂ ਕੀਤਾ ਵੀ ਲੀਡਰ ਲੂਡਰ ਬਣ ਕੇ ਸਤਾਈ ਦੀਆਂ ਚੋਣਾਂ ਹੀ ਲੜ ਲਈਏ?
ਜੀ ਬਹੁਤ ਜੀ ਕਰਦਾ, ਹੁਣੇ ਹੀ ਬਣਾ ਦਿਓ ਜੇ ਬਣਾ ਸਕਦੇ, ਕਿਤੇ ਹੱਥ ਪੈਂਦਾ ਤਾਂ।
ਹੂੰ
ਨਹੀਂ, ਲੀਡਰ ਤਾਂ ਇੱਥੋਂ ਹੀ ਪੈਦਾ ਹੁੰਦੇ ਆ, ਦੁਨੀਆਦਾਰੀ ਨੂੰ ਸਮਝਣ ਵਾਲੇ ਲੋਕ।
ਹੂੰ
ਬਸ ਗੱਲ ਇੰਨੀ ਆ ਬਈ ਤੁਹਾਨੂੰ ਪਲੇਟਫਾਰਮ ਮਿਲ ਜਾਵੇ, ਮੌਕਾ ਮਿਲ ਜਾਵੇ, ਪਾਰਟੀ ਵਧੀਆ ਮਿਲ ਜਾਵੇ, ਤੁਸੀਂ ਪਾਵਰ 'ਚ ਹੋਵੋ, ਚੰਗੇ ਕੰਮ ਕਰ ਲਓ, ਲੋਕੀ ਦੁਬਾਰਾ ਚੁਣ ਲੈਣਗੇ।
ਹੂੰ
ਜੇ ਤੁਸੀਂ ਨਾ ਕੁਛ ਸੁਣਿਆ ਕਰਿਆ ਜਾਂ ਆਪਣੀ ਹੈਂਕੜਬਾਜੀ 'ਚ ਲਾਲ ਬੱਤੀ ਲੈ ਕੇ ਰਹਿ ਗਏ, ਤਾਂ ਦੂਜੀ ਵਾਰੀ ਫਿਰ ਤੁਸੀਂ ਬੈਕ ਟੂ ਨਾਰਮਲ ਉੱਥੇ ਹੀ ਆ ਜਾਣਾ।
ਹੂੰ। ਕੀ ਅਹ, ਕੋਈ ਹੈ ਪੋਲੀਟੀਸ਼ੀਅਨ ਪਸੰਦ ਵੈਸੇ, ਕਿਸੇ ਨੂੰ ਮੰਨਿਆ ਅੱਜ ਤੱਕ ਆਪਦਾ ਰੋਲ ਮਾਡਲ ਕਿ ਵੀ ਮੈਂ ਇਹਦੇ ਵਾਂਗੂ ਕੰਮ ਕਰਨਾ ਜੇ ਮੈਂ ਕਦੀ ਰਾਜਨੀਤੀ ਵਿੱਚ ਗਿਆ ਤਾਂ?
ਨਹੀਂ, ਮੈਂ ਹੁਣ ਚਲੋ ਇਹਨੂੰ ਆਪਾਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਹੁਣ ਲੀਡਰਾਂ ਵਾਲੀ ਗੱਲ ਕਰ ਲੈਂਦੇ ਹਾਂ। ਗੋਲ ਮੋਲ ਹੈ ਪਹਿਲੀ ਗੱਲ ਅੱਜ ਦੀ ਅੱਜ ਦੀ ਅੱਜ ਦੀ ਇਸ ਮੁਲਾਕਾਤ 'ਚ ਪਹਿਲੀ ਗੋਲ ਮੋਲ ਗੱਲ।
ਮਤਲਬ ਮੰਨ ਸਕਦੇ ਵੀ ਸਤਾਈ ਚ ਤੁਹਾਡੀ ਐਂਟਰੀ ਹੋ ਸਕਦੀ ਹੈ? ਉਹ ਕਿਆ ਬਾਤ ਹੈ, ਇਹ ਤਾਂ ਆਪਣੇ ਆਪ ਹੀ ਤੁਸੀਂ ਇਹਦੇ ਵਿੱਚ ਟਾਈਟਲ ਜਿਹਾ ਫਿਕਸ ਕਰ ਦਿੱਤਾ। ਅੱਛਾ, ਮੰਨ ਮੰਨ ਸਕਦੇ ਵੀ ਸਤਾਈ ਚ ਕੋਈ ਐਂਟਰੀ ਹੋ ਸਕਦੀ ਤੁਹਾਡੀ, ਹੈ ਨਾ?
ਹਾਂਜੀ, ਬੰਦੇ ਤਾਂ ਹੁਣ ਕਾਮਯਾਬ ਹੋਣ ਵਾਲੇ ਲੱਗਦੇ ਆ, ਮਨ ਦਾ ਕੌਨਫੀਡੈਂਸ ਤਾਂ ਰੱਖਣਾ ਚਾਹੀਦਾ
ਕਿਆ ਬਾਤ ਹੈ। ਅੱਛਾ, ਪਾਰਟੀ ਵੀ ਹਾਲੇ ਡਿਸਕਲੋਜ਼ ਨਹੀਂ ਕਰਨੀ ਵੀ ਕਿਹੜੀ ਜੁਆਇਨ ਕਰਨੀ ਹੈ।
ਆ। ਮੈਂ ਉਹ ਪਤਾ ਹੀ ਆ ਸਾਰਿਆਂ ਨੂੰ, ਜਿੰਦਾਬਾਦ।
ਜਿੰਦਾਬਾਦ ਹੀ ਰਹਿਣੀ ਚਾਹੀਦੀ ਹੈ, ਬਿਲਕੁਲ।
ਹਾਂ,
ਅੱਛਾ, ਇਹਦੇ ਨਾਲ ਅਹ, ਇਹ ਪੁੱਛਣਾ ਚਾਹਾਂਗੀ ਤੁਹਾਨੂੰ, ਰਾਜਨੀਤੀ ਵਿੱਚ ਤਾਂ ਤੁਸੀਂ ਆਉਣਾ, ਸ਼ੰਕਰ ਤੋਂ ਉੱਠ ਕੇ ਕਿੱਥੇ ਤੱਕ ਤੁਸੀਂ ਪਹੁੰਚੇ ਹੋ, ਹਨਾ? ਆਪਣੇ ਪਿੰਡ ਲਈ ਜਾਂ ਆਪਣੇ ਖਾਸ ਲੋਕਾਂ ਲਈ ਕਿਹੜਾ ਕੰਮ ਜਿਹੜਾ ਖਾਸ ਤੁਸੀਂ ਕਰਨਾ ਚਾਹੋਗੇ?
ਬਹੁਤ ਕੰਮ ਆ ਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸੋਚਦਾ ਕਿ ਏਰੀਏ ਦਾ ਜਿਹੜੇ ਵੀ ਕੋਈ ਇਸ਼ੂ ਹੋਣੇ ਚਾਹੀਦੇ ਆ, ਪਹਿਲਾਂ ਉਹਨਾਂ ਤੇ ਫੋਕਸ ਕਰਨਾ ਚਾਹੀਦਾ।
ਹੂੰ,
ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਸਭ ਤੋਂ ਪਹਿਲਾਂ ਚੁਣਨ ਵਾਲੀ ਗੱਲ ਛੱਡੋ, ਜੇ ਤੁਹਾਡੇ ਕੋਲ ਟਾਈਮ ਆ, ਕੱਲੀ ਪਾਵਰ ਦਾ ਨਾ ਸੋਚੋ। ਉਹ ਤਾਂ ਮੈਂ ਪਹਿਲਾਂ ਹੀ ਗੱਲ ਨਿਬੇੜਦੀ ਵੀ ਦੂਜੀ ਵਾਰੀ ਕਿਸੇ ਨੇ ਚੁਣਨਾ ਨਹੀਂ, ਹਨਾ।
ਬਿਲਕੁਲ।
ਉਹ ਤੁਹਾਡੇ ਨਾਲ ਚਾਰ ਚਾਪਲੂਸ ਤੁਹਾਡੇ ਹੋ ਸਕਦੇ ਆ, ਉਹ ਤੁਹਾਡੇ ਜੇ ਤਾਂ ਜੇ ਤਾਂ ਤੁਸੀਂ ਮੁੱਦਿਆਂ ਤੇ ਉਹਨਾਂ ਇਸ਼ੂ ਤੇ ਵਰਕ ਕਰਨਾ, ਕੰਮ ਕਰਨਾ, ਲੋਕਾਂ ਨੂੰ ਪਤਾ ਹੋਵੇ ਵੀ ਇਸ ਬੰਦੇ ਨੇ ਲੜਾਈ ਲੜੀ ਆ, ਤੇ ਦੁਬਾਰਾ ਤੁਹਾਨੂੰ ਚੁਣਦੇ ਆ ਉਹ।
ਹੂੰ,
ਤੇ ਬਾਕੀ ਇਹ ਕਰਮਾਂ ਦੀ ਵੀ ਗੱਲ ਆ, ਇਹ ਰਾਜਯੋਗ ਹੁੰਦੇ ਆ, ਜਿਹਦੇ ਕਿਸੇ ਦੇ ਕਰਮਾਂ 'ਚ ਹੋ ਗਏ ਯਾਰ ਨਲਾਇਕ ਜਿਹਾ ਵੀ ਚੋਣ ਹੋ ਜਾਂਦੇ ਦੁਬਾਰਾ।
ਬਿਲਕੁਲ। ਹੂੰ,
ਵੈਸੇ ਬੰਦਾ ਉਹੀ ਚੁਣਨਾ ਚਾਹੀਦਾ ਜਿਹੜਾ ਤੁਹਾਡੇ ਕੰਮ ਆਇਆ।
ਬਿਲਕੁਲ।
ਹਾਂ
ਅੱਛਾ ਮੱਖਣ ਬਾਈ, ਫਿਲਮਾਂ ਬਾਰੇ ਨਹੀਂ ਕਦੀ ਅੱਜ ਤੱਕ ਕੁਝ ਸੋਚਿਆ? ਬੜੇ ਸਾਰੇ ਇਹੋ ਜਿਹੇ ਆਰਟਿਸਟ ਨੇ, ਸਿੰਗਰ ਨੇ ਜਿਹੜੇ ਫਿਲਮਾਂ ਦੇ ਵਿੱਚ ਆਏ ਆ, ਤਾਂ KS Makhan ਸਾਹਿਬ ਨੇ ਕਦੀ ਸੋਚਿਆ ਕਿ ਵੀ ਮੈਂ ਵੀ ਫਿਲਮਾਂ 'ਚ ਆਵਾਂ ਜਾਂ ਫਿਰ ਐਨ ਐਕਟਰ ਬਣ ਕੇ ਪੂਰੀ ਧੱਕ ਪਾਈਏ?
ਹਾਂਜੀ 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 ਮੈਂ ਪਹਿਲਾਂ ਟਰਾਈ ਟਰਾਈ ਨਹੀਂ, ਮੇਰੀਆਂ ਦੋ ਤਿੰਨ ਫਿਲਮਾਂ ਹੋਈਆਂ। ਪੈਂਕੀ ਮੋਗੇ ਵਾਲੀ 'ਚ ਮੈਨੂੰ ਥੋੜਾ ਕਰੈਕਟਰ ਸੀ, ਸ਼ੁਰੂਆਤ ਸੀਗੀ ਉਦੋਂ, ਦੌਰ ਚੱਲਿਆ ਫਿਲਮਾਂ ਦਾ।
ਹੂੰ
ਤੇ ਉਦੋਂ ਬਾਅਦ ਸੱਜਣ ਮੂਵੀ ਸੀ, ਦਾ ਰੀਅਲ ਫਰੈਂਡ, ਤੇ ਕਿਰਦਾਰ ਇਸ ਹਾਂਜੀ ਉਹਨਾਂ ਚ ਲੀਡ ਤੇ ਹੀ ਸੀਗਾ, ਇਹ ਇੱਕ ਚ ਉਹ ਚ ਸੀਗਾ ਨੈਗੇਟਿਵ ਕਰੈਕਟਰ।
ਨਹੀਂ, ਪਰ ਲੀਡ ਰੋਲ ਤੇ ਚਾਹੀਦਾ ਨਾ KS Makhan. ਹੂੰ
ਮੈਂ ਤਾਂ ਕਹਿੰਦਾ ਮੈਨੂੰ ਨੈਗੇਟਿਵ ਹੀ ਮਿਲ ਜਾਵੇ, ਹੋਵੇ ਮੇਨ ਤੇ ਹੋਵੇ, ਕਨਸੈਪਟ ਵਧੀਆ ਹੋਵੇ, ਹਨਾ, ਗੱਬਰ ਸਿੰਘ ਵਾਂਗੂ ਪੂਰਾ ਖੌਫ ਹੋਵੇ, ਲੋਕ ਕੋਈ ਨਾ ਇਦਾਂ ਦਾ ਤੁਹਾਨੂੰ ਮਿਲ ਜਾਵੇ ਨਾ, ਤੇ ਫਿਰ ਜੇ ਨਿਆਣੇ ਰੋਣ ਤਾਂ ਉਹਨਾਂ ਨੂੰ ਮਾਮਾ ਕਹਿਣ ਆ ਗਿਆ ਗੱਬਰ ਸਿੰਘ ਹੈ ਨਾ, ਜਿੱਦਾਂ ਕਹਿੰਦੇ
ਹੂੰ ਕੀ ਬਾਤ। ਅੱਛਾ, ਕੰਟਰੋਵਰਸੀ ਜੀ ਬੜੀ। ਹੂੰ ਗੱਬਰ ਸਿੰਘ ਨਹੀਂ, KS Makhan ਆ ਗਿਆ, ਸੋ ਜਾਓ ਤੁਸੀਂ, ਕੁਛ ਏਦਾਂ ਦਾ ਕਰੈਕਟਰ।
ਨਾ ਨਹੀਂ ਨਾ ਕੋਈ ਫਿਲਮ 'ਚ ਨਾਂ ਤਾਂ ਮਿਲੂਗਾ ਹੀ, ਹਾਂ ਕਰੈਕਟਰ ਹੁੰਦੇ ਉਹਨਾਂ ਦੇ ਨਾਂ ਹੁੰਦੇ ਆ ਨਾ।
ਹੂੰ ਬਿਲਕੁਲ। ਅੱਛਾ ਭਾਈ, ਕੰਟਰੋਵਰਸੀ ਜੀ ਬੜੀ ਚੱਲਦੀ ਪਈ ਸੋਸ਼ਲ ਮੀਡੀਆ ਤੇ, ਬੜੇ ਛਾਏ ਪਏ ਹੋ ਤੁਸੀਂ। ਇੱਕ ਮੈਡ ਸੰਧੂ ਕੀ ਹੈ, ਇਹ ਦੱਸੋ ਤੁਸੀਂ, ਕੀ ਵਿਚਾਰ ਨੇ ਇਹਦੇ ਬਾਰੇ?
ਇਹਦੇ ਬਾਰੇ ਵਿਚਾਰ ਪਹਿਲਾਂ ਸਹੀ ਸੀ, ਹੁਣ ਗਲਤ ਆ।
ਕਿਹੋ ਜਿਹੇ ਵਿਚਾਰ ਨੇ, ਕਿੱਦਾਂ ਦੇ ਗਲਤ ਵਿਚਾਰ ਨੇ?
ਨਹੀਂ ਨਹੀਂ, ਗੁੱਡ ਲੱਕ ਉਹਦੇ ਲਈ ਜਿੱਥੇ ਹੈਗਾ ਜਿੰਦਾਬਾਦ।
ਹੂੰ
ਉਹ ਤਾਂ ਬਸ ਐਵੇਂ ਮਾੜੀ ਜਿਹੀ ਗੱਲ, ਉਹ ਉਹ ਪੰਪ ਅਪ ਹੋ ਗਈ ਗੱਲ, ਤੇ ਚਲੋ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹੁਣ ਕੀ ਵਿਚਾਰ ਆ ਨਾ, ਆਪਾਂ ਜੋ ਕਹਿਣਾ ਸੀ ਕਹਿਤਾ, ਜੋ ਉਹਨੇ ਕਹਿਣਾ ਸੀ ਉਹਨੇ ਕਹਿ ਲਿਆ, ਜੋ ਆਪਾਂ ਕਹਿਣਾ ਸੀ ਆਪਾਂ ਕਹਿ।
ਹੂੰ ਹੂੰ ਅੱਛਾ ਇਹ ਪਰ ਤੁਹਾਨੂੰ ਅੰਕਲ ਕਿਹਾ, ਤੁਹਾਨੂੰ ਬੁਰਾ ਨਹੀਂ ਲੱਗਾ?
ਨਹੀਂ ਉਹਦਾ ਉਹਦਾ ਕਿਉਂ ਬੁਰਾ ਲੱਗਣਾ ਹਨਾ, ਉਹ ਫਿਰ ਹੋਣਾ ਹੈ ਨਾ, ਛੋਟਾ ਹੋਣਾ, ਬੱਚਾ ਹੋਣਾ ਨਾ, ਤਾਂ ਕਰਕੇ ਉਹਨੇ ਕਿਹਾ ਹੋਣਾ, ਤਾਂ ਹੀ ਉਹਨੂੰ ਸਮਝ ਨਹੀਂ ਸੀ ਵੀ ਪੰਗਾ ਨਹੀਂ ਲਈਦਾ ਖੁੰਡਾ ਨਾਲ, ਖੰਗੜਾ ਨਾ ਮੈਂ।
ਹੂੰ ਕੁੰਡਾ ਦਾ ਬਿਲਕੁਲ। ਤੁਹਾਡਾ ਇੱਕ ਸਟੇਟਮੈਂਟ ਵੀ ਆਇਆ ਸੀ ਵੀ ਇਹਨੂੰ ਮੋਟਰ ਤੇ ਬੁਲਾਓ, ਗਲਾਸੀ ਖੜਕਾਉਂਦੇ ਆ ਕਰਕੇ ਕੁਛ ਇਹੋ ਜਿਹਾ ਸਟੇਟਮੈਂਟ ਵੀ ਆਇਆ ਸੀ। ਅੱਛਾ, ਇਹ ਇਹ ਪੂਰੇ ਮਸਲੇ ਨੂੰ ਦੇਖਦੇ ਕਿੱਦਾਂ ਵੀ ਸੱਚੀ ਤੁਸੀਂ ਉਹਦੇ ਅਹ, ਨਾਮ ਤੋਂ ਕੋਈ ਟੀਆਰਪੀ ਲੈਣ ਲਈ ਕੋਈ ਬਿਆਨ ਦਿੱਤਾ ਸੀ ਇਦਾਂ ਦਾ?
ਹਾਂ ਨਹੀਂ ਦੇਖੋ, ਜੇ ਜੇ ਉਹ ਅੰਕਲ ਕਾਲ ਕਰਦਾ ਫਿਰ ਤੁਸੀਂ ਹਿਸਾਬ ਲਾ ਲਓ ਵੀ ਮੇਰਾ ਵੀਹ ਪੱਚੀ ਸਾਲ ਦੀ ਤਾਂ ਮੇਰੀ ਮਿਊਜ਼ਿਕ ਦੀ ਜਰਨੀ ਆ ਹਨਾ, ਤੇ ਫਿਰ ਤੁਸੀਂ ਹਿਸਾਬ ਲਾਓ ਵੀ ਉਹ ਤੋਂ ਤਾਂ ਮੈਨੂੰ ਗੁੱਸਾ ਨਹੀਂ ਹੋਣਾ ਚਾਹੀਦਾ, ਮੈਂ ਸਮਝ ਜਾਊਂਗਾ।
ਹੂੰ ਬਿਲਕੁਲ। ਹੂੰ
ਟੀਆਰਪੀ ਦੇ ਤਾਂ ਫਿਰ ਪੰਚ ਹੋਣੀ ਚਾਹੀਦੀ ਹੈ ਨਾ, ਵੀ ਉਹ ਤੋਂ ਮੈਂ ਟੀਆਰਪੀ ਵਿਚਾਰੇ ਤੋਂ ਗਰੀਬ ਤੋਂ ਕੀ ਭਾਲਣੀ ਹੈ ਨਾ।
ਕੀ ਭਾਲਣੇ। ਹੂੰ ਅੱਛਾ, ਬੜੇ ਸਾਰੇ ਅ, ਲੋਕ ਨਾ ਸੋਸ਼ਲ ਮੀਡੀਆ ਤੇ ਇਹ ਵੀ ਚੀਜ਼ਾਂ ਪਾਉਂਦੇ ਪਏ ਵੀ ਜਦੋਂ ਤੱਕ KS Makhan ਬਾਈ ਨੇ ਇਹਨੂੰ ਸੁਣਾਈਆਂ ਨਹੀਂ ਸੀ ਵੀ ਉਦੋਂ ਤੱਕ ਇਹਦੇ ਕੱਪੜੇ ਜਿਹੜੇ ਕੁਝ ਹੋਰ ਤਰ੍ਹਾਂ ਦੇ ਸੀ। ਤੁਹਾਡੀ ਸਟੇਟਮੈਂਟ ਤੋਂ ਬਾਅਦ ਬੜੇ ਸਾਰੇ ਲੋਕ ਇਹ ਵੀਡੀਓ ਪਾਉਂਦੇ ਨੇ ਕਿ ਅ, ਇਹ ਮੈਡ ਸੰਧੂ ਜਿਹੜੇ ਕੱਪੜੇ ਵੀ ਹੁਣ ਮੁੰਡਿਆਂ ਵਾਲੇ ਪਾਉਣ ਲੱਗ ਪਿਆ।
ਫਿਰ ਚੰਗੀ ਗੱਲ ਹੈ, ਚੰਗੀ ਗੱਲ ਕੋਈ ਦੇਖਿਆ ਕਿ ਨਹੀਂ, ਜੇ ਕੋਈ ਆਨਸਰ ਕੀਤਾ ਚੰਗਾ ਹੀ ਕੀਤਾ ਨਾ, ਸੋ ਠੀਕ ਹੋਣਾ ਚਾਹੀਦਾ।
ਹੂੰ ਹੂੰ ਅੱਛਾ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਹ ਮਿਹਨਤ ਨਹੀਂ ਕਰਨਾ ਚਾਹੁੰਦੀ, ਮਤਲਬ ਸੌਖਾ ਰਸਤਾ ਲੋਕਾਂ ਨੂੰ ਲੱਭਿਆ ਹੋਇਆ ਕਿ ਇਨਫਲੂਐਂਸਰ ਬਣ ਜਾਓ ਤੁਸੀਂ ਸੋਸ਼ਲ ਮੀਡੀਆ ਤੇ।
ਸ਼ਾਰਟਕਟ। ਹੂੰ
ਹੁਣ ਮੈਡ ਸੰਧੂ ਵਰਗਿਆਂ ਦੀ ਵੀ ਸਮਾਜ ਨੂੰ ਕੀ ਦੇਣਾ ਹਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਅੱਜ ਕੱਲ ਸ਼ਾਰਟਕਟ ਰਸਤਾ ਜਿਹੜੀ ਨੌਜਵਾਨ ਪੀੜ੍ਹੀ ਅਪਣਾ ਰਹੀ ਹੈ?
ਦੇਖੋ ਸੋਸ਼ਲ ਮੀਡੀਆ ਦੇ ਦੋਨੇ ਪਹਿਲੂ ਹੈਗੇ, ਨਫਾ ਵੀ ਆ ਨੁਕਸਾਨ ਵੀ ਆ। ਸੋ ਕਈ ਗੁੱਡ ਮੈਸੇਜ ਆ ਰਹੇ ਆ, ਕਈ ਲੋਕੀ ਜਿਨ੍ਹਾਂ ਦਾ ਟੈਲੈਂਟ ਬਾਹਰ ਆਇਆ ਚੰਗਾ ਵੀ ਆਇਆ, ਉਹਦੇ ਉੱਤੇ ਹੈਲਥੀ ਮੈਸੇਜ ਵੀ ਆ ਰਹੇ ਆ, ਤੁਸੀਂ ਉਹਨੂੰ ਗਲਤ ਨਹੀਂ ਕਹਿ ਸਕਦੇ।
ਹੂੰ
ਪਰ ਜਿਹੜੇ ਗਲਤ ਆ ਫਿਰ ਲੋਕ ਉਹਨਾਂ ਦੁਆਲੇ ਹੋ ਜਾਂਦੇ ਆ।
ਬਿਲਕੁਲ।
ਤੁਸੀਂ ਮੈਂ ਕੋਈ ਅਦਰ ਪਰਸਨ ਜੇ ਉੱਤੇ ਗਲਤ ਜਾਂਦਾ ਤਾਂ ਲੋਕਾਂ ਨੇ ਉਹਦਾ ਝੱਟ ਰਿਜ਼ਲਟ ਦੇ ਦੇਣਾ ਨਾ।
ਹੂੰ
ਤੇ ਹੈਲਥੀ ਮੈਸੇਜ ਆਉਂਦੇ ਉਹੀ ਹੀ ਜ਼ਿਆਦਾ ਵਾਚ ਕਰਨੇ ਚਾਹੀਦੇ ਆ, ਤੇ ਹੈਲਥੀ ਮੈਸੇਜ ਉੱਤੇ ਦੇਣੇ ਚਾਹੀਦੇ ਆ, ਜਿਹੜਾ ਕਿ ਸਮਾਜ ਚ ਆਉਣ ਵਾਲੀ ਜਨਰੇਸ਼ਨ ਲਈ ਵਧੀਆ ਹੋਵੇ।
ਹੂੰ ਤਾਂ ਇਹ ਸਿਹਤ ਦਾ ਬੜਾ ਤੁਸੀਂ ਖਿਆਲ ਰੱਖਿਆ ਹੋਇਆ, ਹੁਣ ਵੀ ਪੂਰੇ ਫਿੱਟ ਹੋ ਤੁਸੀਂ।
ਜੀ ਜੀ ਹਾਂਜੀ
ਡੇ ਰੂਟੀਨ ਤੁਹਾਡੀ ਡੇ ਟੂ ਡੇ ਰੂਟੀਨ ਕੀ ਰਹਿੰਦੀ ਹੈ?
ਹਾਂਜੀ, ਰੂਟੀਨ ਸੇਮ ਹੀ ਆ ਵੀ ਬਸ ਆਪਣੇ ਆਪ ਨੂੰ ਫਿੱਟ ਰੱਖੋ, ਜਿੱਦਾਂ ਦੀ ਗੱਲ ਕਰਨੀ ਘੱਟੋ ਘੱਟ ਉਦਾਂ ਦੇ ਤੁਸੀਂ ਹੋਵੋ, ਹਨਾ।
ਹੂੰ ਹੂੰ
ਤੇ ਬਾਕੀ ਇਹ ਹੁਣ ਤਾਂ ਕੀ ਕਹਿੰਦੇ ਹੁੰਦੇ, ਇੱਕ ਚਮਕੀਲਾ ਸਾਹਿਬ ਦਾ ਸੀਗਾ, ਦਾਰੂ ਤਾਂ ਨਾਲ ਜੱਟ ਦੇ ਮੜੀਆਂ ਤੱਕ ਜਾਊ ਨਹੀਂ।
ਕਿਆ ਬਾਤ ਹੈ।
ਤੇ ਹੁਣ ਇਹ ਜਿਹੜਾ ਸ਼ੌਂਕ ਹੈ, ਬੁੜੇ ਵੀ ਹੋ ਗਏ, ਕਿਤੇ ਨਾ ਕਿਤੇ ਖੁੰਡੀ ਨਾਲ ਹੀ ਐਂ ਕਰੀ ਜਾਇਆ ਕਰਾਂਗੇ, ਫੜ ਕੇ ਉਹਨੂੰ ਕਿਲੋ ਦੋ ਕਿਲੋ weight ਬੰਨ ਲਿਆ ਕਰਾਂਗੇ। ਮੈਂ ਸੋਚਦਾ ਹੁਣ ਤੋਂ ਵੀ ਜਦੋਂ ਬਜ਼ੁਰਗ ਹੋਣਾ ਫਿਰ ਕੀ ਕਰਨਾ।
ਹੂੰ ਅੱਛਾ, ਪਰਿਵਾਰ ਦੇ ਵਿੱਚ ਮੱਖਣ ਬਾਈ ਕੌਣ ਕੌਣ ਹੈ?
ਤੇ
ਜ਼ਿਆਦਾਤਰ ਤੁਸੀਂ ਡਿਸਕਲੋਜ਼ ਨਹੀਂ ਕਰਦੇ ਆਪਣੇ ਪਰਿਵਾਰ ਬਾਰੇ ਚੀਜ਼ਾਂ।
ਨਹੀਂ, ਮੇਰੇ ਤੋਂ ਬਾਅਦ ਕਿਸੇ ਨੇ ਕਰਨਾ ਹੀ ਨਹੀਂ।
ਹਾਂ, ਤੇ ਕੌਣ ਕੌਣ ਹੈ ਪਰਿਵਾਰ?
ਮੈਂ ਹੀ ਤਾਂ ਇੱਕ ਸਿੰਗਰ ਆ ਪੰਜਾਬ ਦਾ ਜਿਹੜਾ ਆਪਣੀ ਫੈਮਿਲੀ ਲਈ ਦੱਸਦਾ, ਆਪਣੇ ਬੱਚਿਆਂ ਦਾ ਦੱਸਦਾ, ਠੀਕ ਨਹੀਂ।
ਹੂੰ ਹੂੰ
ਤੇ ਬਸ ਮੈਂ ਤੁਹਾਨੂੰ ਏਦਾਂ ਕਹਿ ਦਿੰਦਾ, ਗੱਲ ਕੀ ਸਿੰਗਰਾਂ ਨੇ ਲੁਕਾਉਣਾ ਹੁੰਦਾ ਵਿਆਹ।
ਬੱਚੇ ਕੀ ਕਰਦੇ ਨੇ, ਕੀ ਫਿਊਚਰ? ਹੂੰ I am married, ਕਿਆ ਬਾਤ ਹੈ।
ਆਮ married, ਆਮ not single, ਆਮ not single.
ਸਿੱਧੀ ਗੱਲ ਸਿਰੇ ਤੇ ਲਾਤੀ ਤੁਸੀਂ, ਹਨਾ?
ਹਾਂ ਵਾਹ, ਬਸ ਉਹਦਾ ਗੋਲ ਮੋਲ ਨਹੀਂ ਕਰਨੀ ਨਾ।
ਬ- ਬ- ਬੱਚੇ ਕੀ ਕਰਦੇ ਨੇ, ਕਿਵੇਂ ਦਾ ਫਿਊਚਰ ਹੈ ਦੇਖਦੇ ਹੋ ਉਹਨਾਂ ਦਾ?
ਹਾਂਜੀ, ਉਹ ਸਟੱਡੀ ਕਰਦੇ ਆ ਜੀ, ਛੋਟੇ ਆ, ਤੇ ਗਾਂਹ ਦੇਖੋ ਉਹਨਾਂ ਦੀ ਕਿਸਮਤ ਉਹਨਾਂ ਨਾਲ।
ਹੂੰ ਹੈ ਕਿਸੇ ਬੱਚੇ ਦੀ ਰੁਚੀ ਸਿੰਗਿੰਗ ਦੇ ਵਿੱਚ?
ਨਹੀਂ, ਸਿੰਗਿੰਗ ਵੱਲ ਨਹੀਂ, ਸਪੋਰਟਸ ਵੱਲ ਆ।
ਹੂੰ ਕੀ ਚਾਹੁੰਦੇ ਹੋ, ਸੁਪਨਾ ਕੀ ਹੈ, ਆਪਣੇ ਬੱਚਿਆਂ ਨੂੰ ਕੀ ਬਣਾਉਣਾ?
ਮੈਂ ਰੈਸਲਿੰਗ ਵਿੱਚ ਬੇਟੇ ਨੂੰ ਕੀਤਾ ਹੈਗਾ, ਤੇ ਛੋਟਾ ਵੀ ਹੁਣ ਉਧਰ ਨੂੰ ਝੁਕਾਅ ਹੋਇਆ, ਕਿਉਂਕਿ ਜਦੋਂ ਵੱਡੇ ਨੇ ਉੱਥੇ ਕੈਨੇਡਾ ਦੋ ਹਜ਼ਾਰ ਤੇਈ ਚ ਮੈਡਲ ਗੋਲਡ ਲਿਆ ਹੈਵੀ weight ਚ ਰੈਸਲਿੰਗ ਚ, ਤੇ ਹੁਣ ਉਹਨੂੰ ਵੀ ਆ ਵੀ ਜਦੋਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਵੀ ਜਦੋਂ ਉਹਨੂੰ ਲੋਕੀ ਪਿਆਰ ਕਰਦੇ, ਉਹਨੂੰ ਮਿਲਦੇ ਆ, ਉਹਨਾਂ ਫੋਟੋ ਕਰਾਉਂਦੇ ਆ, ਹੁਣ ਇਹਨੂੰ ਹੈਗਾ ਆ, ਮੈਨੂੰ ਵਧੀਆ ਲੱਗਦਾ ਵੀ ਇਹਦੇ ਦਿਮਾਗ 'ਚ ਇਹ ਚੀਜ਼ ਪੰਚ ਕਰੇ ਵੀ ਮੈਂ ਵੀ ਕੁਝ ਬਣਨਾ
ਹੂੰ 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 ਅੱਛਾ ਬਾਈ, ਇੱਕ ਇੱਕ ਹੋਰ ਮੁੱਦਾ ਹੈ ਬੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਬੀਬੀ ਪਲਾ- ਪ੍ਰਭਲੀਨ ਕੌਰ ਦੇ ਇੰਟਰਵਿਊਜ਼ ਬੜੇ ਚੱਲਦੇ ਪਏ ਨੇ। ਅੱਜ ਉਹਨਾਂ ਦਾ ਇੱਕ ਇਹ ਵੀ ਬਿਆਨ ਆਇਆ ਵੀ ਅ, ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਇੰਟਰਵਿਊਜ਼ ਤੋਂ ਬਾਅਦ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਮੈਂ ਕੀਰਤਨ ਕਰਨਾ ਜਿਹੜਾ ਛੱਡ ਰਹੀ ਹਾਂ।
ਜੀ।
ਇਸ ਇਹ ਇਹਨੂੰ ਮੈਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਲੋਕ ਜੇ ਕੁਝ ਕਹਿੰਦੇ ਨੇ ਜਾਂ ਮਤਲਬ ਜੇਕਰ ਗੁਰਸਿੱਖ ਮਰਿਆਦਾ ਦੀ ਗੱਲ ਕਰੀਏ ਤਾਂ ਲੋਕ ਮਰਿਆਦਾ ਦੇ ਵਿੱਚ ਵੀ ਨਹੀਂ ਰਹਿੰਦੇ, ਮਰਿਆਦਾ ਤੋਂ ਉਲਟ ਵੀ ਚੱਲਦੇ ਨੇ, ਜੇ ਕੋਈ ਕਹਿੰਦਾ ਤੇ ਫਿਰ ਉਹਨਾਂ ਨੇ ਕੁਝ ਅਜਿਹਾ ਸਟੈਪ ਚੁੱਕਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮਨਪ੍ਰੀਤ ਜੀ, ਮੈਂ ਇੱਥੇ ਕੁਛ ਦੇਖੋ, ਜਿਹੜੇ ਧਰਮ ਦੀ ਗੱਲ ਆ ਉੱਤੇ ਮੈਂ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਸਾਡੇ ਆਪਣੇ ਸੱਟ ਵੱਜ ਚੁੱਕੀ ਆ, ਸੋ ਪਤਾ ਨਹੀਂ ਉਹ ਸਹੀ ਆ ਕਿ ਗਲਤ ਆ, ਰੱਬ ਜਾਣਦਾ।
ਹੂੰ ਤੁਸੀਂ ਵੀ ਇਸ ਰਾਹ ਚੋਂ ਲੰਘੇ ਹੋ, ਹਨਾ?
ਤੇ ਹਾਂ, ਬਸ ਮੈਂ ਇੱਥੇ ਸ਼ਾਰਟਕਟ ਵੀ ਇਹ ਤੇ ਮੈਂ ਟਿੱਪਣੀ ਨਹੀਂ ਕੋਈ ਕਰਨੀ ਚਾਹੁੰਦਾ।
ਹੂੰ
ਬਾਕੀ ਉਹ ਮੈਂ ਹੁਣ ਤੁਸੀਂ ਮੈਨੂੰ ਕਿਹਾ, ਮੈਂ ਹੁਣ ਜ਼ਰੂਰ ਮੇਰੇ ਕੋਲ ਟਾਈਮ ਹੋਣਾ, ਮੈਂ ਮੋਹਾਲੀ ਨੂੰ ਜਾਣਾ, ਉਹਨਾਂ ਦਾ ਜਿਹੜਾ ਕੋਈ ਹੋਇਆ ਮੈਨੂੰ ਲਿੰਕ ਭੇਜਿਓ, ਮੈਂ ਜ਼ਰੂਰ ਸੁਣੂੰਗਾ।
ਜੀ।
ਤੇ ਉਹਨਾਂ ਦੇ ਹੋਣੇ ਆ ਹੋਰ ਵੀ ਪੋਡਕਾਸਟ ਵਗੈਰਾ ਆਏ ਹੋਣੇ, ਮੈਂ ਜ਼ਰੂਰ ਸੁਣੂੰਗਾ। ਮੈਂ ਓਨੈਸਟ ਨਾ, ਕਿਉਂਕਿ ਅਸੀਂ ਆਪਣੇ ਇਸ ਕੰਮ 'ਚ ਬਿਜੀ ਸੀਗੇ, ਕਿਉਂਕਿ ਇਹ ਇੱਕ ਫਿਲਮ ਜਿੱਡਾ ਪ੍ਰੋਜੈਕਟ ਆ, ਕਿਉਂਕਿ ਕੰਪਨੀ ਨੂੰ ਵੀ ਪੂਰੀ ਨੱਠ ਭੱਜ ਸੀ, ਕਿਉਂਕਿ ਐਡੇ ਸਟਾਰ ਨਾਲ
ਹੂੰ
ਕੀਤਾ ਇੰਟਰਨੈਸ਼ਨਲ ਬੰਦੇ ਨਾਲ ਉਹਨਾਂ ਦਾ ਵਾਹ ਵਾਸਤਾ ਪਿਆ, ਉਹਨਾਂ ਨੂੰ ਵੀ ਫਿਕਰ ਆ। ਅਗਲੇ ਸੋਚਦੇ ਹੋਣੇ ਵੀ ਅਸੀਂ ਅੱਗੇ ਤੋਂ ਵੀ ਆਰਟਿਸਟ ਵੀ ਚਾਹੂਗਾ ਯਾਰ ਮੇਰੇ ਲਈ ਕੰਪਨੀ ਨੇ ਇੰਨਾ ਕੀਤਾ, ਤੇ ਕੰਪਨੀ ਵੀ ਚਾਹੂਗੀ ਅਸੀਂ ਵਧੀਆ ਕਰੀਏ ਵੀ ਸਾਨੂੰ ਫੇਰ ਵੀ ਦੁਬਾਰਾ ਮੌਕਾ ਮਿਲੇ, ਕਿਉਂਕਿ ਮੀਕਾ ਸਿੰਘ ਕੋਈ ਛੋਟੀ ਗੱਲ ਨਹੀਂ।
ਹੂੰ ਬਿਲਕੁਲ ਬਿਲਕੁਲ।
ਤੇ ਅਸੀਂ ਇੱਧਰ ਰੁੱਝੇ ਸੀਗੇ, ਕੰਪਨੀ ਵਾਲਿਆਂ ਦਾ ਵੀ ਫੋਨ, ਅੱਜ ਆਪਾਂ ਆਹ ਕਰਨਾ ਹੈਗਾ, ਆਹ ਕਰਨਾ, ਆਹ ਚੀਜ਼ ਰਹਿ ਗਈ, ਤੇ ਆਪਾਂ ਉਹਨਾਂ ਨਾਲ ਜੁੜੇ ਸੀ। ਜਦੋਂ ਵੀ ਮੈਂ ਵਿਹਲਾ ਹੁੰਦਾ ਸੀ ਤਾਂ ਮੈਂ ਉਹਨਾਂ ਨੂੰ ਮਿਲਦਾ ਸੀ। ਸੋ ਇਹਨਾਂ ਫਿਰ ਚੀਜ਼ਾਂ ਦਾ ਮੈਨੂੰ ਮੌਕਾ ਨਹੀਂ ਮਿਲਿਆ
ਹੂੰ ਅੱਛਾ ਬਾਈ, ਅ, ਤੁਸੀਂ ਵੀ ਇੱਕ ਸਮਾਂ ਸੀ ਜਦੋਂ ਤੁਸੀਂ ਗੁਰਸਿੱਖ ਰਹੇ ਹੋ, ਤੁਸੀਂ ਸਭ ਤੋਂ ਵਧੀਆ ਜ਼ਿੰਦਗੀ ਆਪਣੀ ਕਿਹਨੂੰ ਮੰਨਦੇ ਹੋ, ਆਹ ਵਾਲੀ ਜ਼ਿੰਦਗੀ ਜਾਂ ਜਿਹੜੀ ਇਸ ਤੋਂ ਪਹਿਲਾਂ ਸੀ ਜਾਂ ਜਦੋਂ ਗੁਰਸਿੱਖ ਬਾਣੇ ਚ ਸੀ ਤੁਸੀਂ ਉਹ ਜ਼ਿੰਦਗੀ, ਮਤਲਬ ਡਿਫਰੈਂਸ਼ੀਏਟ ਕਰੀਏ ਤਾਂ ਕਿਵੇਂ?
ਜੀ। ਨਹੀਂ ਦੇਖੋ, ਜ਼ਿੰਦਗੀ ਇਹ ਵੀ ਨਹੀਂ ਮਾੜੀ,
ਹੂੰ
ਪਰ ਉਹਦੇ ਨਾਲ ਦੀ ਰੀਸ ਨਹੀਂ। ਉਹ 'ਚ ਤੁਸੀਂ ਫ੍ਰੀ ਮਾਈਂਡਡ ਹੁੰਦੇ ਆ, ਆਪਣਾ ਸਵੇਰੇ ਨਿਤਨੇਮ ਕਰੋ, ਆਪਣਾ ਜੋ ਵੀ ਤੁਹਾਡਾ ਕਿੱਤਾ ਉਹ ਕਰੋ, ਤੇ ਬਾਕੀ ਤੁਹਾਨੂੰ ਫਿਰ ਆਲੇ ਦੁਆਲਿਓਂ ਜੇ ਤੁਸੀਂ ਓਨੈਸਟੀ ਨਾਲ ਜੁੜੇ ਆ ਫਿਰ ਤੁਹਾਨੂੰ ਆਲੇ ਦੁਆਲੇ ਕੋਈ ਕੋਈ ਫਿਕਰ ਨਹੀਂਗਾ।
ਹੂੰ ਬਿਲਕੁਲ।
ਹਾਂ, ਸੋ ਗੁਰੂ ਨਹੀਂ, ਰੂਟੀਨ ਤਾਂ ਉਹੀ ਆ ਜੀ।
ਅੱਜ ਵੀ ਸਵੇਰੇ ਉੱਠ ਕੇ ਉਹ ਰੂਟੀਨ ਫੋਲੋ ਕਰਦੇ ਹੋ? ਨਿਤਨੇਮ ਨਿਤਨੇਮ ਕਰਦੇ ਹੋ ਅੱਜ ਵੀ?
ਹਾਂ, ਪਰ ਚਲੋ ਉਹਦੇ ਵਿੱਚ ਅਸੀਂ ਗਲਤ ਕੋਈ ਸਾਡੇ ਤੋਂ ਗਲਤੀ ਕਰਾ ਗਿਆ, ਰੱਬ ਜਾਣਦਾ, ਐਵੇਂ ਹੁਣ ਸਫਾਈਆਂ ਦੇਣੀਆਂ ਚੰਗੀਆਂ ਨਹੀਂ, ਤੇ ਬਸ ਉਹਦੇ ਨਾਲ ਦੀ ਜ਼ਿੰਦਗੀ ਨਹੀਂ।
ਹੂੰ ਬਿਲਕੁਲ। ਹੂੰ
ਤੇ ਜੇ ਸਾਨੂੰ ਇੱਥੋਂ ਜੇ ਹੁਣ ਬੈਠੇ ਆ, ਜ਼ਿੰਦਗੀ ਤਾਂ ਭੋਗਣੀ ਹੈ ਜੀ, ਹਾਂ ਜੀਉਣੀ ਹੈ, ਤੇ ਇਹਨੂੰ ਚੰਗੀ ਤਰ੍ਹਾਂ ਮਾਣ ਲਓ।
ਬਿਲਕੁਲ।
ਇਦਾਂ ਦੇ ਮੈਂ ਕੰਟਰੋਵਰਸੀ ਚ ਆਉਣਾ ਨਹੀਂ ਚਾਹੁੰਦਾ।
ਬਿਲਕੁਲ।
ਇੱਕ ਵਾਰੀ ਆਏ ਕੰਨਾਂ ਨੂੰ ਹੱਥ ਲੱਗ ਗਏ।
ਮੱਖਣ ਬਾਈ, ਅੱਜ ਕੱਲ ਦੇ ਬੜੇ ਸਾਰੇ ਸਿੰਗਰ ਨੇ ਜਿਨ੍ਹਾਂ ਨੂੰ ਜਨਤਾ ਆਪਣਾ ਰੋਲ ਮਾਡਲ ਵੀ ਮੰਨਦੀ ਹੈ, ਪਰ ਉਹੀ ਗਾਣਿਆਂ ਦੇ ਵਿੱਚ ਲੱਚਰਤਾ, ਹਥਿਆਰ ਪਾਉਣਾ, ਇਹ ਸਾਰੀਆਂ ਚੀਜ਼ਾਂ ਜਦੋਂ ਦੇਖਦੇ ਨੇ ਨੌਜਵਾਨ ਤਾਂ ਫਿਰ ਉਧਰ ਨੂੰ ਡਿਵਰਟ ਹੁੰਦੇ ਪਏ ਆ। ਕੀ ਕਹਿਣਾ ਚਾਹੋਗੇ ਤੁਸੀਂ ਸਿੰਗਰਾਂ ਨੂੰ ਵੀ ਖਾਸ ਤੌਰ ਤੇ ਕੀ ਅਪੀਲ ਹੈ? ਕਿਉਂਕਿ ਤੁਹਾਡੇ ਵੀ ਕਈ ਗਾਣਿਆਂ ਦੇ ਵਿੱਚ ਹਥਿਆਰਾਂ ਦਾ ਜਦੋਂ ਜ਼ਿਕਰ ਹੋਇਆ, ਗੱਲ ਵੱਖਰੀ ਕਿ ਤੁਸੀਂ ਕੁਝ ਅਣਖ ਨੂੰ ਲੈ ਕੇ ਗੱਲ ਜ਼ਰੂਰ ਕਰਦੇ ਹੋ, ਪਰ ਜਨਤਾ ਬੜੇ ਪੁੱਠੇ ਪਾਸੇ ਨੂੰ ਲੈ ਕੇ ਜਾਂਦੀ ਹੈ ਇਹਨਾਂ ਚੀਜ਼ਾਂ ਨੂੰ।
ਹਾਂ, ਬਸ ਦੇਖਣ ਦਾ ਨਜ਼ਰੀਆ, ਜੇ ਆਪਾਂ ਉਹਨੂੰ ਸਹੀ ਨਜ਼ਰੀਏ ਨਾਲ ਦੇਖ ਲਈਏ ਸਹੀ ਆ, ਗਲਤ ਨਾਲ ਦੇਖ ਲਈਏ ਗਲਤ ਆ।
ਹੂੰ
ਸ਼ਾਰਟਕਟ ਤਾਂ ਇਹੀ ਮੈਂ ਆਨਸਰ ਕਰ ਸਕਦਾ। ਪ੍ਰਮੋਟ ਤਾਂ ਕਿਸੇ ਨੇ ਕੀ ਕਰਨਾ, ਜੇ ਕੋਈ ਸਰਕਾਰਾਂ ਧਰਮ ਅਦਾਰੇ ਨਹੀਂ ਕਿਸੇ ਚੀਜ਼ ਨੂੰ ਪ੍ਰਮੋਟ ਕਰ ਸਕਦੇ, ਫਿਰ ਸਿੰਗਰ ਸਿੰਗਰ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਲੋਕ ਬਹੁਤ ਦੂਰ ਦੀ ਗੱਲ ਆ, ਅਸੀਂ ਕੀ ਹਥਿਆਰ ਪ੍ਰਮੋਟ ਕਰ ਲੈਣੇ, ਹਨਾ।
ਹੂੰ ਹੂੰ ਜਨਤਾ ਨੂੰ ਖਾਸ ਜਾਂਦੇ ਜਾਂਦੇ ਕੀ ਸੁਨੇਹਾ ਤੁਹਾਡਾ, ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਮੈਨੂੰ ਇਹ ਆ ਵੀ healthy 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 health is wealth. ਸਿਹਤ ਦਾ ਖਿਆਲ ਰੱਖੋ, ਬਾਕੀ ਚੰਗੀ ਸੋਚ ਰੱਖੋ, ਤੇ ਚੰਗਾ ਸੋਚੋਗੇ ਚੰਗਾ ਹੋਣਾ, ਮਾੜਾ ਸੋਚੋਗੇ ਮਾੜਾ ਹੋਣਾ। ਤੇ ਜੇ ਐਜ ਏ ਸਿੰਗਰ ਮੈਂ ਗੱਲ ਕਰਾਂ, ਰਾਈਟਰ ਵਧੀਆ ਲਿਖਣ, ਗਾਉਣ ਵਾਲੇ ਵਧੀਆ ਗਾਉਣ, ਸੁਣਨ ਵਾਲੇ ਵਧੀਆ ਸੁਣਨ, ਮੁੱਕਦੀ ਗੱਲ ਇੱਥੇ ਜੀ।
ਪੱਚੀ ਛੱਬੀ ਸਾਲ ਦਾ ਕਰੀਅਰ ਹੈ ਤੁਹਾਡਾ ਸਿੰਗਿੰਗ ਦਾ, ਸਭ ਤੋਂ ਨਜ਼ਦੀਕ ਜਿਹੜਾ ਦਿਲ ਦੇ ਗਾਣਾ ਹੈ ਤੁਹਾਡੇ, ਮੈਂ ਚਾਹਾਂਗੀ ਕਿ ਜਾਂਦੇ ਜਾਂਦੇ ਉਹ ਵੀ ਸੁਣਾ ਦਿਓ।
ਠੀਕ ਹੈ।
ਦਿਲ ਦੇ ਵਿੱਚ ਵਸਾ ਕੇ ਦਿਲ ਚੋਂ ਕੱਢਣੇ ਸੌਖੇ ਨਹੀਂ, ਆਓ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨਹੀਂ। ਹਉ ਕਹਿੰਦੇ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨਹੀਂ।
ਅੱਛਾ, ਹੁਣ ਇੰਟਰਵਿਊ ਤਾਂ ਐਂਡ ਕਰਨੀ ਆ ਸੀ, ਪਰ ਇਹ ਗਾਣੇ ਤੋਂ ਮੈਨੂੰ ਸਵਾਲ ਫੇਰ ਮੇਰੇ ਜ਼ਿਹਨ ਦੇ ਵਿੱਚ ਆਉਂਦਾ ਪਿਆ, ਇਹੀ ਗਾਣਾ ਤੁਸੀਂ ਕਿਉਂ ਚੁਣਿਆ? ਕਿ ਕੋਈ ਖਾਸ ਦਿਲ ਤੇ ਕੋਈ ਸੱਟ ਲੱਗੀ ਲੱਗਦੀ ਬਾਈ ਕੋਈ?
ਨਹੀਂ, ਸੱਟ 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 ਲੱਗੀ ਜਾਂ ਮਾਰੀ ਮੈਂ ਹੁਣ ਨਹੀਂ ਕਰ ਸਕਦਾ। ਗੀਤ ਬਹੁਤ ਪਿਆਰ ਕਰਦੇ ਲੋਕ ਇਹਨੂੰ, ਸੁਣਦੇ ਆ, ਬਹੁਤ ਰੀਝ ਨਾਲ ਸੁਣਿਆ ਪੰਜਾਬੀਆਂ ਨੇ, ਗੁੱਡ ਐਂਟਰਟੇਨਮੈਂਟ ਹੋਇਆ।
ਹੂੰ ਹੂੰ
ਤੇ ਚਾਹੇ ਮੈਂ ਨਹੀਂ ਕਹੂੰਗਾ ਵੀ ਦਿਲ ਤੇ ਲਾਓ ਗੱਲ, ਤੇ ਦੋਸਤਾਂ ਮਿੱਤਰਾਂ ਦਾ ਖਿਆਲ ਰੱਖਣਾ ਚਾਹੀਦਾ।
ਬਿਲਕੁਲ।
ਮੁਹੱਬਤ ਦੀ ਜ਼ਿੰਦਗੀ, ਏਕੇ ਦੀ ਜ਼ਿੰਦਗੀ, ਤਾਂ ਹੀ ਪੰਜਾਬ ਜਿੰਦਾਬਾਦ ਹੋਣਾ। ਤੇ ਗੋਲ ਮੋਲ ਗੱਲ ਨਹੀਂ, ਫੇਰ ਮੈਂ ਕਹਿੰਦਾ ਪੰਜਾਬ ਜਿੰਦਾਬਾਦ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਹਾਂ।
ਤਾਂ ਬਿਲਕੁਲ ਇਹ ਸਾਡੇ ਨਾਲ ਮੌਜੂਦ ਸਨ KS Makhan, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਕਲੂ ਦੇ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ KS Makhan ਦੀ ਰਾਜਨੀਤੀ ਦੇ ਵਿੱਚ ਐਂਟਰੀ ਵੀ ਹੋ ਜਾਵੇ। ਤੇ ਇਸ ਪੂਰੀ ਵੀਡੀਓ ਨੂੰ ਤੁਸੀਂ ਕਿਵੇਂ ਵੇਖਿਆ, ਤੁਹਾਨੂੰ ਕਿਵੇਂ ਦੀ ਲੱਗੀ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, Surkhab ਮੀਡੀਆ, ਜਲੰਧਰ।